ਅੱਜ ਵਾਰਡ ਨੰਬਰ ਦਸ ਦੇ ਵਿੱਚ ਜਿਹੜਾ ਵਾ ਆਯੁਸ਼ਮਾਨ ਕਾਰਡ ਦਾ ਕੈਂਪ ਲਗਾਇਆ ਗਿਆ ਵਾ। ਇਸ ਦੇ ਵਿੱਚ ਕਿਸੇ ਨੂੰ ਵੀ, ਵਾਰਡ ਨਿਵਾਸੀਆਂ ਨੂੰ ਕੋਈ ਵੀ ਮੁਸ਼ਕਲ ਦੀ ਜਿਹੜੀ ਆਂਦੀ ਪਈ ਆ, ਉਹ ਅਸੀਂ ਮੌਕੇ ਤੇ ਹੀ ਇਹਦਾ ਵਾ ਜਿਹੜਾ ਇਹ ਹੱਲ ਕਰਦੇ ਪਏ ਆ। ਜਿਵੇਂ ਕਿ ਵੋਟਰ ਕਾਰਡ ਨਵੇਂ ਬਣਾਉਣੇ, ਰਾਸ਼ਨ ਕਾਰਡ ਇਹ ਜਿਨ੍ਹਾਂ ਦੇ ਬਣਨ ਵਾਲੇ ਰਾਸ਼ਨ ਕਾਰਡ ਫਾਰਮ ਭਰਦੇ ਪਏ ਆ, ਪੈਨਸ਼ਨਾਂ ਜਿਹਨਾਂ ਨੂੰ ਲੱਗਣ ਵਾਲੀਆਂ ਪੈਨਸ਼ਨ ਦੇ ਫਾਰਮ ਭਰਦੇ ਪਏ ਆ। ਵਾਰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇ, ਤਾਂ ਭਾਵੇਂ ਉਹ ਸੀਵਰੇਜ ਹੋਵੇ, ਭਾਵੇਂ ਉਹ ਲਾਈਟਾਂ ਹੋਣ, ਲਾਈਟਾਂ ਨਾ ਜਗਦੀਆਂ, ਸੀਵਰੇਜ ਬੰਦ ਹੋਣ ਜਾਂ ਕੋਈ ਗਲੀ ਨਵੀਂ ਬਣਨ ਵਾਲੀ ਹੈ, ਸਾਰਾ ਹੀ ਅਸੀਂ ਇੱਥੇ ਅੱਜ ਉਹਦਾ ਵਾਰਡ ਦਾ ਮੁਆਇਨਾ ਕਰਦੇ ਪਏ ਆ। ਸਾਡੇ ਸਾਨੂੰ ਵਾਰਡ ਨਿਵਾਸੀ ਆ ਕੇ ਮਿਲਦੇ ਪਏ ਆ ਤੇ ਸਾਰਿਆਂ ਦੀ ਮੁਸ਼ਕਲਾਂ ਜਿਹੜੀਆਂ ਵਾ ਬਹੁਤ ਜਲਦੀ ਤੋਂ ਜਲਦੀ ਅਸੀਂ ਹੱਲ ਕਰਵਾਉਣ ਲਈ ਸਮਕਸ਼ ਉਹਨਾਂ ਦੇ ਰਵਾਂਗੇ ਜੀ।
ਤੇ ਅਜ਼ਾਦ ਗਰੁੱਪ ਦੀ ਟੀਮ ਵੱਲੋਂ ਉਪਰਾਲਾ ਕੀਤਾ ਗਿਆ ਹੈ, ਜਿਹੜੀਆਂ ਵੀ ਸਹੂਲਤਾਂ ਨੇ, ਲੋਕ ਸਹੂਲਤਾਂ ਆਮ ਜਨਤਾ ਦੇ ਘਰ ਘਰ ਪਹੁੰਚਾਉਣ ਲਈ ਇਹ ਅਜ਼ਾਦ ਗਰੁੱਪ ਨੇ ਪ੍ਰੋਗਰਾਮ ਲਿਖਿਆ ਹੈ। ਇਹ ਪਹਿਲਾ ਪ੍ਰੋਗਰਾਮ ਜਿਹੜਾ ਹੈ ਦਸ ਨੰਬਰ ਵਾਰਡ 'ਚ ਮਨੋਜ ਅਗਨੀਹੋਤਰੀ ਜੀ, ਮੈਂ ਨਾ ਵਧਾਈ ਦੇ ਪਾਤਰ ਆ ਤੇ ਇਹਨਾਂ ਸਾਰੀ ਟੀਮ ਨਾਲੋਂ ਪਹਿਲਾਂ ਅੱਗੇ ਲੱਗ ਕੇ ਇਸ ਪ੍ਰੋਗਰਾਮ ਨੂੰ ਚਾਲੂ ਕੀਤਾ ਹੈ, ਤਾਂ ਕਿ ਆ ਸੰਗਤ ਬੈਠੀ ਆ, ਇਹਨਾਂ ਦੇ ਜਿੰਨੀਆਂ ਵੀ ਸਰਕਾਰ ਵੱਲੋਂ ਪਾਲਿਸੀਆਂ ਆਉਂਦੀਆਂ ਨੇ ਆਮ ਲੋਕਾਂ ਤੱਕ ਪਹੁੰਚ ਸਕਣ, ਉਹਨਾਂ ਦਾ ਅਸੀਂ ਉਪਰਾਲਾ ਕਰਾਂਗੇ। ਸਾਰੇ ਹਲਕੇ ਦੇ ਵਿੱਚ, ਸਾਰੇ ਹਲਕੇ 'ਚ ਸਾਡੀ ਟੀਮ ਵਾਰੀ-ਵਾਰੀ ਇਹ ਪ੍ਰੋਗਰਾਮ ਨੂੰ ਕਰੂਗੀ, ਤਾਂ ਕਿ ਆਮ ਲੋਕਾਂ ਤੱਕ ਜਿਹੜੀਆਂ ਗਵਰਨਮੈਂਟ ਦੇ ਸਹੂਲਤਾਂ ਹੈ ਪਹੁੰਚ ਸਕਣ।
ਇੱਕ ਸਰ, ਜਿਹੜਾ ਚਾਰ ਮਹੀਨੇ ਇਲੈਕਸ਼ਨ ਹੋਈ ਨਗਰ ਕੌਂਸਲ ਦੀ ਪ੍ਰਧਾਨਗੀ ਦੀ ਚੋਣ ਲੜੀ ਹੋਈ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕੀ ਰੁਝਾਨ?
ਬੜੀ ਦੁਖਦਾਈ ਗੱਲ ਹੈ ਜੀ, ਚਾਰ ਮਹੀਨੇ ਤੋਂ ਨਹੀਂ, ਅਸੀਂ ਤੇ ਗਿਣਦੇ ਹਾਂ ਵੀ ਅੱਠ ਦਸ ਸਾਲ ਤੋਂ, ਇੱਕ ਦਸ ਸਾਲ ਤੋਂ ਸ਼ਹਿਰ ਨੂੰ ਪ੍ਰਧਾਨ ਨਹੀਂ ਮਿਲਿਆ ਤੇ ਆਮ ਲੋਕਾਂ ਦਾ ਅਫਸਰਸ਼ਾਹੀ ਨਾਲ ਗੱਲ ਕਰਨੀ ਔਖੀ ਹੋ ਜਾਂਦੀ ਆ, ਕਿਉਂਕਿ ਜਿਹੜੇ ਕੌਂਸਲਰ ਹੁੰਦੇ ਆ ਇਹ ਲੋਕਾਂ ਨਾਲ ਇੱਕ ਸਿੱਧੇ ਚੁਣੇ ਹੋਏ ਕਰਕੇ ਲੋਕਾਂ ਨਾਲ ਜੁੜੇ ਹੋਏ ਨੇ ਹੁੰਦੇ ਆ, ਤੇ ਜੁੜਨ ਕਰਕੇ ਕੌਂਸਲਰਾਂ ਚੋਂ ਹੀ ਪ੍ਰਧਾਨ ਬਣਨਾ ਤੇ ਉਸ ਲੋਕ ਸਿੱਧੀ ਘਰ ਤੱਕ ਆਵਾਜ਼ ਪਹੁੰਚਾਉਣੀ ਸੌਖੀ ਆ। ਪਰ ਮਜਬੂਰੀ ਇਸ ਗੱਲ ਦੀ ਆ ਵੀ ਉਹ ਹੋਇਆ ਨਹੀਂਗਾ। ਅਸੀਂ ਕੱਲ੍ਹ ਨੂੰ ਐਸਡੀਐਮ ਨੂੰ ਟਾਈਮ ਲਿਆ ਜੀ ਐਸਡੀਐਮ ਸਾਹਿਬ ਤੋਂ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣ ਲੱਗੇ ਆ। ਜੇ ਐਸਡੀਐਮ ਸਾਹਿਬ ਨੇ ਨਾ ਸੁਣੀ, ਫਿਰ ਡੀਸੀ ਸਾਹਿਬ ਨਾਲ ਮੰਗ ਪੱਤਰ ਕਰਕੇ, ਨਹੀਂ ਤੇ ਹਾਈ ਕੋਰਟ ਤੱਕ ਅਸੀਂ ਜਾਵਾਂਗੇ। ਜਲਦੀ ਇਹ ਜਿਹੜੀ ਸ਼ਹਿਰ ਦੀ ਚੋਣ ਆ ਇਹ ਕਰਵਾਵਾਂਗੇ, ਤਾਂ ਕਿ ਸ਼ਹਿਰ ਨੂੰ ਪ੍ਰਧਾਨ ਮਿਲੇ ਤੇ ਸ਼ਹਿਰ ਦਾ ਵਿਕਾਸ ਹੋ ਸਕੇ।
ਅੱਜ ਵਾਰਡ ਨੰਬਰ ਦਸ ਦੇ ਵਿੱਚ ਜਿਹੜਾ ਵਾ ਆਯੁਸ਼ਮਾਨ ਕਾਰਡ ਦਾ ਕੈਂਪ ਲਗਾਇਆ ਗਿਆ ਵਾ। ਇਸ ਦੇ ਵਿੱਚ ਕਿਸੇ ਨੂੰ ਵੀ, ਵਾਰਡ ਨਿਵਾਸੀਆਂ ਨੂੰ ਕੋਈ ਵੀ ਮੁਸ਼ਕਲ ਦੀ ਜਿਹੜੀ ਆਂਦੀ ਪਈ ਆ, ਉਹ ਅਸੀਂ ਮੌਕੇ ਤੇ ਹੀ ਇਹਦਾ ਵਾ ਜਿਹੜਾ ਇਹ ਹੱਲ ਕਰਦੇ ਪਏ ਆ। ਜਿਵੇਂ ਕਿ ਵੋਟਰ ਕਾਰਡ ਨਵੇਂ ਬਣਾਉਣੇ, ਰਾਸ਼ਨ ਕਾਰਡ ਇਹ ਜਿਨ੍ਹਾਂ ਦੇ ਬਣਨ ਵਾਲੇ ਰਾਸ਼ਨ ਕਾਰਡ ਫਾਰਮ ਭਰਦੇ ਪਏ ਆ, ਪੈਨਸ਼ਨਾਂ ਜਿਹਨਾਂ ਨੂੰ ਲੱਗਣ ਵਾਲੀਆਂ ਪੈਨਸ਼ਨ ਦੇ ਫਾਰਮ ਭਰਦੇ ਪਏ ਆ। ਵਾਰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇ, ਤਾਂ ਭਾਵੇਂ ਉਹ ਸੀਵਰੇਜ ਹੋਵੇ, ਭਾਵੇਂ ਉਹ ਲਾਈਟਾਂ ਹੋਣ, ਲਾਈਟਾਂ ਨਾ ਜਗਦੀਆਂ, ਸੀਵਰੇਜ ਬੰਦ ਹੋਣ ਜਾਂ ਕੋਈ ਗਲੀ ਨਵੀਂ ਬਣਨ ਵਾਲੀ ਹੈ, ਸਾਰਾ ਹੀ ਅਸੀਂ ਇੱਥੇ ਅੱਜ ਉਹਦਾ ਵਾਰਡ ਦਾ ਮੁਆਇਨਾ ਕਰਦੇ ਪਏ ਆ। ਸਾਡੇ ਸਾਨੂੰ ਵਾਰਡ ਨਿਵਾਸੀ ਆ ਕੇ ਮਿਲਦੇ ਪਏ ਆ ਤੇ ਸਾਰਿਆਂ ਦੀ ਮੁਸ਼ਕਲਾਂ ਜਿਹੜੀਆਂ ਵਾ ਬਹੁਤ ਜਲਦੀ ਤੋਂ ਜਲਦੀ ਅਸੀਂ ਹੱਲ ਕਰਵਾਉਣ ਲਈ ਸਮਕਸ਼ ਉਹਨਾਂ ਦੇ ਰਵਾਂਗੇ ਜੀ।